ਵੀ NATO ਦਾ ਬਰਥਡੇ ਹੈਗਾ ਆ ਤੇ 32 ਮੈਂਬਰ ਜੋ NATO ਦੇ ਆ, ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਪਹੁੰਚੇ ਹੋਏ ਆ ਆਪਣਾ 75ਵਾਂ ਜਨਮ ਦਿਨ ਮਨਾਉਣ ਦੇ ਲਈ। 1949 ਅਪ੍ਰੈਲ ਦੇ ਵਿੱਚ 12 ਓਰੀਜਨਲ ਮੈਂਬਰ ਸੀ NATO ਦੇ। ਉਹਨਾਂ ਦਾ ਮੇਨ ਮਕਸਦ ਇਹ ਸੀ ਵੀ ਮਿਲਟਰੀ ਅਲਾਇੰਸ ਹੋਊਗਾ ਤਾਂ ਕਿ ਸੋਵੀਅਤ ਯੂਨੀਅਨ ਯੂਰਪ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਣਾ ਧੱਕਾ ਨਾ ਕਰ ਸਕੇ। ਉਸ ਤੋਂ ਬਾਅਦ NATO ਦੇ 32 ਮੈਂਬਰ ਬਣ ਗਏ, ਜਿਨ੍ਹਾਂ ਨੇ ਅਫਗਾਨਿਸਤਾਨ ਦੇ ਵਿੱਚ, ਫਿਰ ਯੂਗੋਸਲਾਵੀਆ 'ਚ 99 'ਚ ਤੇ ਲੀਬੀਆ 'ਚ 2011 'ਚ ਮਿਲੀਟਰੀਲੀ ਜਿਹੜਾ ਆ ਇਕੱਠਿਆਂ ਨੇ ਸਾਥ ਦਿੱਤਾ। ਸੋ ਹੁਣ ਟੋਟਲ ਜਿਹੜੇ 32 ਮੈਂਬਰ NATO ਦੇ ਹੈਗੇ ਆ, ਵਾਸ਼ਿੰਗਟਨ ਡੀਸੀ ਦੇ ਵਿੱਚ ਪਹੁੰਚੇ ਹੋਏ ਹੈਗੇ ਆ। ਖਾਸ ਕਰਕੇ ਮੇਨ ਯੂਕਰੇਨ ਵਾਲਾ ਮੁੱਦਾ ਆ, ਪਰ ਇਹ ਸਾਰੇ ਕਾਸੇ ਨੂੰ ਛੱਡ ਕੇ ਕਹਿੰਦੇ ਵੀ it is NATO's birthday but all eyes are on the White House, ਵੀ ਜਿਹੜੇ ਪ੍ਰੈਜ਼ੀਡੈਂਟ ਬਾਇਡਨ ਹੋਣੀ ਆ, ਉਹ ਆਪਣੀ ਪੋਜੀਸ਼ਨ ਜੋ ਆ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਛੱਡਣ ਜਾ ਰਹੇ ਆ ਕਿ ਨਹੀਂ, ਇਹ ਇੱਕ ਬਹੁਤ ਵੱਡਾ ਜਿਹੜਾ ਕੁਐਸਚਨ ਆ ਇਸ ਟਾਈਮ ਦੇ ਉੱਤੇ ਬਣਿਆ ਹੋਇਆ ਹੈਗਾ ਆ। 1999 ਚ 50th anniversary summit Washington DC ਚ ਹੋਇਆ ਸੀ। ਉਹ ਵੀ ਉਸ ਟਾਈਮ ਦੇ ਉੱਤੇ ਕਹਿੰਦੇ ਬੜੀ ਕੰਟਰੋਵਰਸੀ ਬਣੀ ਸੀ। ਪ੍ਰੈਜ਼ੀਡੈਂਟ ਬਿਲ ਕਲਿੰਟਨ ਹੁਣਾਂ ਨੂੰ ਇੰਪੀਚ ਕੀਤਾ ਗਿਆ ਸੀ ਹਾਊਸ ਆਫ ਰਿਪਰੈਜ਼ੈਂਟੇਟਿਵ ਵੱਲੋਂ ਉਸ ਟਾਈਮ ਦੇ ਉੱਤੇ। ਤੇ ਹੁਣ ਜਿਹੜੀ ਆ ਪ੍ਰੈਜ਼ੀਡੈਂਟ ਬਾਇਡਨ ਹੁਣਾਂ ਨੂੰ ਲੈ ਕੇ ਆ ਵੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹ ਕੈਂਡੀਡੇਟ ਹੋਣਗੇ ਜਾਂ ਨਹੀਂ ਹੋਣਗੇ। ਤੇ ਯੂਕਰੇਨ ਵਾਲੇ ਮੁੱਦੇ ਦੇ ਉੱਤੇ ਜਿਹੜਾ ਆ ਸਾਰੇ NATO ਦੇ ਮੈਂਬਰਸ ਬਹੁਤ ਔਖੇ ਆ, ਕਿਉਂਕਿ ਕੱਲ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਰਸ਼ੀਆ ਦੀ ਮਿਜ਼ਾਈਲਸ ਨੇ ਯੂਕਰੇਨ ਦੇ ਇੱਕ ਹਸਪਤਾਲ ਤੇ ਅਟੈਕ ਕੀਤਾ, ਜਿਹਦੇ ਨਾਲ 30 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ। ਤੇ ਦੂਸਰੇ ਪਾਸੇ ਜਿਹੜਾ ਭਾਰਤ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੈਗਾ, ਉਹ ਜਾ ਕੇ ਪੁਤਿਨ ਨੂੰ ਜੱਫੀਆਂ ਪਾ ਰਿਹਾ ਹੈਗਾ। ਤੇ ਵਾਸ਼ਿੰਗਟਨ ਪੋਸਟ ਰਿਪੋਰਟ ਕਰ ਰਹੀ ਆ ਵੀ ਪੁਤਿਨ ਨੇ ਤਾਂ ਐਨ ਜੱਫੀਆਂ ਪਾਈਆਂ ਮਾਸਕੋ ਦੇ ਵਿੱਚ ਇਹ ਸ਼ੋਅ ਕਰਨ ਦੇ ਲਈ ਵੀ ਰਸ਼ੀਆ ਤਾਂ ਇੰਡੀਆ ਬਹੁਤ ਪੱਕੇ ਮਿੱਤਰ ਹੈਗੇ ਆ। ਇਸ ਦੇ ਬਾਵਜੂਦ ਵੀ ਵਾਸ਼ਿੰਗਟਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਇਨਡਾਇਰੈਕਟਲੀ ਕਹਿੰਦੇ ਰਹੇ ਵੀ ਅਸੀਂ ਜਿਹੜਾ ਆ ਵਲਾਡੀਮੀਰ ਪੁਤਿਨ ਨੂੰ ਆਈਸੋਲੇਟ ਕਰਨਾ ਹੈਗਾ ਆ। ਸੋ ਇੰਡੀਆ ਬੜਾ ਇਸ ਤਰੀਕੇ ਦੇ ਨਾਲ ਚੱਲ ਰਿਹਾ ਹੈਗਾ। ਦੂਸਰੇ ਪਾਸੇ ਯੂਕਰੇਨ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਜ਼ੈਲੈਂਸਕੀ, ਉਹਨਾਂ ਨੇ ਵੀ ਇਸ ਸੰਬੰਧ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਆ ਵੀ ਬਹੁਤ ਹੀ ਮੈਨੂੰ ਦੁੱਖ ਲੱਗਿਆ ਆ ਕਿ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ ਉਸ ਦਿਨ ਜਾ ਕੇ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਤਿਨ ਨੂੰ ਜੱਫੀਆਂ ਪਾਈਆਂ ਜਿਸ ਦਿਨ ਸਾਡੇ ਹਸਪਤਾਲ ਦੇ ਉੱਤੇ ਅਟੈਕ ਕੀਤਾ ਗਿਆ ਤੇ ਬੱਚਿਆਂ ਨੂੰ ਮਿਜ਼ਾਈਲਸ ਦੇ ਨਾਲ ਮਾਰਿਆ ਗਿਆ ਹੈਗਾ।
ਬਿਲਕੁਲ, ਇਹ ਬਿਲਕੁਲ ਇਸ ਟਾਈਮ ਪੈਰਲਲ ਜਿਹੜਾ ਨਾਲ ਦੇ ਨਾਲ ਚੱਲ ਰਿਹਾ ਹੈਗਾ ਵੀ ਉੱਥੇ ਕੀ ਕੁਛ ਹੋ ਰਿਹਾ ਆ। ਸੋ NATO ਦੇ 75ਵੀਂ ਜਿਹੜੀ ਸਾਲਗਿਰਾ ਦੇ ਉੱਤੇ ਕਹਿੰਦੇ ਵੀ ਟਰੰਪ ਦਾ ਪਰਛਾਵਾਂ ਵੀ ਨਾਲ ਦੇ ਨਾਲ ਚੱਲ ਰਿਹਾ ਆ। ਇਹ ਵੀ ਜਿਹੜੇ NATO ਵਾਲੇ ਜਿਹੜੇ ਉਹ ਸੋਚ ਰਹੇ ਆ ਵੀ ਜੇ ਕਿਤੇ ਇਸ ਟਾਈਮ ਦੁਬਾਰਾ ਟਰੰਪ ਨਵੰਬਰ ਦੇ ਵਿੱਚ ਜਿੱਤ ਕੇ ਆਉਂਦੇ ਆ ਤਾਂ ਯੂਕਰੇਨ ਨੂੰ ਜਿਹੜੀ ਰਾਸ਼ੀ ਸਹਾਇਤਾ ਘੱਲੀ ਜਾ ਰਹੀ ਆ ਉਸ ਦੇ ਵਿੱਚ ਵਿਘਨ ਪੈ ਸਕਦਾ ਆ, ਘਟ ਸਕਦੀ ਆ। ਤੇ ਇਸ ਦੇ ਨਾਲ NATO ਮੈਂਬਰਸ ਨੂੰ ਜਿੱਦਾਂ ਟਰੰਪ ਹੁਣੀ ਕਹਿੰਦੇ ਆ ਵੀ ਅਸੀਂ ਇੰਨੇ ਜ਼ਿਆਦਾ ਰਾਸ਼ੀ ਦਿੰਦੇ ਆ, ਬਾਕੀ ਜਿਹੜੇ ਆ ਉਹ ਦੇ ਨਹੀਂ ਰਹੇ, ਉਹ ਵੀ NATO ਦੇ ਪੂਲ ਦੇ ਵਿੱਚ ਓਨੀ ਜਿਹੜੀ ਉਹ ਮਨੀ ਜਿਹੜੀ ਉਹ ਲੈ ਕੇ ਆਉਣ। ਆਰਟੀਕਲ 5 ਨੂੰ ਲੈ ਕੇ ਬਾਇਡਨ ਹੁਣੀ ਹਮੇਸ਼ਾ ਟਰੰਪ ਹੁਣਾਂ ਦੇ ਉੱਤੇ ਵਾਰ ਜਿਹੜੇ ਉਹ ਕਰਦੇ ਆ ਵੀ ਇੱਕ NATO ਦੇ ਐਲਾਈ ਦੇ ਉੱਤੇ ਹਮਲਾ, ਸਾਰੀ NATO ਦੇ ਉੱਤੇ ਹਮਲਾ ਤੇ ਸਾਰਿਆਂ ਨੂੰ ਜਿਹੜਾ ਉਸ ਦੇ ਵਿੱਚ ਸਾਥ ਦੇਣਾ ਆ। ਤੇ ਟਰੰਪ ਹੁਣੀ ਕਹਿੰਦੇ ਆ ਵੀ ਅਸੀਂ ਇਹ ਚੀਜ਼ਾਂ ਤੋਂ ਪਰੇ ਜਿਹੜਾ ਉਹ ਕਿਤੇ ਨਾ ਕਿਤੇ ਰਹਿਣਾ ਚਾਹੁੰਦੇ ਹੈਗੇ ਆ। ਸੋ ਇਹ ਹੁਣ ਫੈਡਰਲ ਪੱਧਰ ਦੇ ਉੱਤੇ ਕੀ ਇਸ ਦੇ ਵਿੱਚ ਹੋਊਗਾ, ਇਹ ਵੀ ਨਾਲ ਦੇ ਨਾਲ ਦੇਖਣ ਵਾਲੀ ਗੱਲ ਆ। ਯਾਦ ਹੋਣਾ ਜਦੋਂ ਟਰੰਪ ਹੁਣਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਇਹੀ NATO ਦੀਆਂ ਮੀਟਿੰਗਸ ਯੂਰਪ ਦੇ ਵਿੱਚ ਵੀ ਹੁੰਦੀਆਂ ਸੀ ਤਾਂ ਉੱਥੇ ਜਿਹੜੇ ਦ੍ਰਿਸ਼ ਆ ਥੋੜੇ ਵੱਖਰੇ ਦੇਖਣ ਨੂੰ ਮਿਲਦੇ ਸੀ। ਸੋ ਇਸ ਵਾਰ 75ਵੀਂ ਸਾਲਗਿਰਾ ਦੇ ਉੱਤੇ NATO ਦੀ ਸਮਿਟ ਦੇ ਉੱਤੇ ਦੇਖਦੇ ਹਾਂ ਵੀ ਬਾਇਡਨ ਹੁਣੀ ਕੀ ਆਪਣੇ ਆਪ ਨੂੰ ਇੱਕ ਰਾਸ਼ਟਰਪਤੀ ਦੇ ਤੌਰ ਦੇ ਉੱਤੇ, ਇੱਕ ਵਰਲਡ ਲੀਡਰ ਦੇ ਤੌਰ ਦੇ ਉੱਤੇ ਆਪਣਾ ਦਬਦਬਾ ਕਾਇਮ ਕਰਨ 'ਚ ਕਾਮਯਾਬ ਰਹਿੰਦੇ ਆ ਜਾਂ ਨਹੀਂ। ਇਹ ਵੀ ਕਿਤੇ ਨਾ ਕਿਤੇ ਜਿਹੜੇ ਬਾਇਡਨ ਹੋਣਾ ਦੇ ਲਈ ਖੁਦ ਉਹਨਾਂ ਦੇ ਸਿਆਸੀ ਕਰੀਅਰ ਨੂੰ ਲੈ ਕੇ ਇੱਕ ਅਹਿਮ ਸਮਿਟ ਰਹਿਣ ਵਾਲੀ ਆ।
ਜੀ ਬਿਲਕੁਲ। ਤੇ ਇੱਕ ਤਰ੍ਹਾਂ ਦੇ ਨਾਲ ਜਿਹੜਾ ਵੈਸਟ ਆ ਉਹ ਪੁਤਿਨ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਆ, ਵਾਰ ਕ੍ਰਾਈਮ ਦੇ ਲਈ ਚਾਰਜ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਉਹਨਾਂ ਦੇ ਐਸੈਟਸ ਜਿਹੜੇ ਆ ਰਸ਼ੀਆ ਦੇ ਉਹ ਸਾਰੇ ਫਰੀਜ਼ ਕੀਤੇ ਹੋਏ ਹੈਗੇ ਆ ਵੈਸਟਰਨ ਕੰਟਰੀਆਂ ਨੇ। ਤੇ ਦੂਜੇ ਪਾਸੇ ਜਿਹੜੇ ਮੋਦੀ ਹੁਣੀ ਆ ਉਹ ਕਹਿ ਰਹੇ ਆ ਵੀ ਨਹੀਂ, ਅਸੀਂ ਰਸ਼ੀਆ ਦੇ ਬਿਲਕੁਲ ਨਾਲ ਆ। ਜਾਂ ਪੁਤਿਨ ਇਹ ਸੋਚ ਰਿਹਾ ਆ ਵੀ ਮੈਂ ਹੁਣ ਨਾਰਥ ਕੋਰੀਆ ਵਿਜ਼ਿਟ ਕੀਤਾ ਸੀ, ਉਹ ਤੋਂ ਬਾਅਦ ਜਿਹੜਾ ਇੰਡੀਆ ਆ ਉਹ ਮੇਰੇ ਨਾਲ ਪੂਰਾ ਹੈਗਾ ਆ। ਸੋ ਇੰਡੀਆ ਜਿਹੜਾ ਆ ਉੱਧਰ ਅਮਰੀਕਾ ਤੋਂ ਵੀ ਹਥਿਆਰ ਲੈ ਰਿਹਾ ਹੈਗਾ ਤੇ ਦੂਸਰੇ ਪਾਸੇ ਰਸ਼ੀਆ ਤੋਂ ਵੀ। ਤੇ ਹੁਣ ਦੇਖਦੇ ਆ ਵੀ ਜਿਹੜਾ ਵੈਸਟ ਆ ਉਹਦੀ ਜਿਹੜੀ ਪੋਜੀਸ਼ਨ ਆ ਉਹ ਇਸ ਮਾਮਲੇ 'ਚ ਕੀ ਰਹੂਗੀ। ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਹਜੇ ਚੁੱਪੀ ਹੈਗੀ ਆ, ਪਤਾ ਨਹੀਂ ਅਮਰੀਕਾ ਵਾਲੇ ਜਾਂ ਕੈਨੇਡਾ ਵਾਲੇ ਕੀ ਸੋਚ ਰਹੇ ਆ, ਜਦ ਕਿ ਇਹ ਜਿਹੜੇ ਬਿੱਲ ਆ ਰਹੇ ਆ ਸੈਨੇਟ ਜਾਂ ਕਾਂਗਰਸ ਜਾਂ ਉੱਥੇ ਦੇ ਹਾਊਸ ਆਫ ਕਾਮਨਸ ਕੈਨੇਡਾ 'ਚ, ਇਹ ਇਮੀਡੀਏਟਲੀ ਜਿਹੜੇ ਆ ਉਹ ਪਾਸ ਹੋਣੇ ਚਾਹੀਦੇ ਹੈਗੇ।
ਜੀ, ਮੋਦੀ ਨੂੰ ਤਾਂ ਕੋਈ ਮਾਲਾ ਜੀ ਵੀ ਪਾਉਣ ਡਿਆ ਸੀਗਾ ਜਿਹੜਾ ਪੁਤਿਨ। ਸੋ ਇਹ ਵੀ ਜਿਹੜੀ ਚੀਜ਼ ਆਪਾਂ ਸਾਹਮਣੇ ਜਿਹੜੀ ਉਹ ਦੇਖੀ ਹੈਗੀ ਆ ਵੀ ਕੀ ਕੁਛ ਜਿਹੜਾ ਨਾਲ ਦੇ ਨਾਲ ਚੱਲ ਰਿਹਾ ਆ। ਬਾਕੀ ਪੁਤਿਨ ਬਹੁਤ ਹੀ ਨਿੱਘਾ ਸਵਾਗਤ ਜਿਹੜਾ ਹਰਜੋਤ ਸਿੰਘ ਜੀ ਮੋਦੀ ਦਾ ਉਸਨੇ ਕੀਤਾ ਆ। ਅਮਰੀਕਾ ਵਾਲੇ ਪੂਰੀ ਤਰ੍ਹਾਂ ਜਿਹੜਾ ਉਹ ਇਸ ਨੂੰ ਵਾਚ ਕਰ ਰਹੇ ਆ। ਵਾਸ਼ਿੰਗਟਨ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਆ ਪਿਛਲੇ ਸਮੇਂ ਦੇ ਦੌਰਾਨ ਵੀ ਮੋਦੀ ਜਿਹੜਾ ਆ ਉਹ ਪੁਤਿਨ ਦੇ ਲਾਗੇ ਨਾ ਹੋਵੇ, ਪੁਤਿਨ ਨੂੰ ਆਈਸੋਲੇਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਪਰ ਦੋਨੋਂ ਹੀ ਜਿਹੜੇ ਮੁਲਕ ਆ ਆਪਸ ਦੇ ਵਿੱਚ ਹੋਰ ਸਮਝੌਤਿਆਂ ਨੂੰ ਜਿਹੜਾ ਉਹ ਇੱਕ ਹਿਸਾਬ ਦੇ ਨਾਲ ਵਧਾ ਰਹੇ ਆ। ਤੇ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਵੀ ਇਹ ਮੀਟਿੰਗ ਜੱਫੀਆਂ ਉਦੋਂ ਪੈ ਰਹੀਆਂ ਸੀ ਜਦੋਂ ਇੱਕ ਪਾਸੇ ਰੂਸ ਦੀਆਂ ਮਿਜ਼ਾਈਲਾਂ ਦੇ ਨਾਲ ਮਾਸੂਮ ਬੱਚਿਆਂ ਦੀਆਂ ਜਿਹੜੀਆਂ ਜਾਨਾਂ ਆ ਉਹ ਲਈਆਂ ਜਾ ਰਹੀਆਂ ਸੀ। ਅਮਰੀਕਾ ਇਸ ਪੂਰੇ ਮਾਮਲੇ ਨੂੰ ਪੂਰੇ ਤਰੀਕੇ ਦੇ ਨਾਲ ਕਿੱਦਾਂ ਦੇਖਦਾ ਆ? ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਇਸ ਟਾਈਮ ਇੱਥੇ ਬਹੁਤ ਜ਼ਿਆਦਾ ਸਰਗਰਮ ਆ, ਜਿਸ ਦੇ ਵਿੱਚ ਭਾਰਤ ਇੱਕ ਮੁੱਖ ਖਿਡਾਰੀ ਦੇ ਤੌਰ ਦੇ ਉੱਤੇ ਖੇਲ ਰਿਹਾ ਆ। ਇੱਥੇ ਜੇ ਦੱਸਦੇ ਜਾਈਏ, ਇਸ ਮੌਕੇ ਹੁਣ ਜਿਹੜਾ ਇੱਕ ਬਿੱਲ ਲਿਆਂਦਾ ਜਾਣਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉਲਟ, ਉਸ ਦੇ ਉਲਟ ਆਲਰੇਡੀ ਜਿਹੜੀਆਂ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨਸ ਆ, ਖਾਸ ਕਰਕੇ ਜਿਹੜੀਆਂ RSS ਦੇ ਨਾਲ ਜਾਂ ਇੰਡੀਆ ਦੇ ਨਾਲ ਮਿਲ ਕੇ ਚੱਲਦੀਆਂ ਆ, ਉਹਨਾਂ ਨੇ ਉਸ ਦਾ ਵਿਰੋਧ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਆ। ਸੋ ਸਾਰਿਆਂ ਨੂੰ ਬੜੀ ਜਿਹੜਾ ਧਿਆਨ ਦੇ ਨਾਲ ਦੇਖਣ ਦੀ ਜਿਹੜੀ ਇੱਥੇ ਜ਼ਰੂਰਤ ਆ ਵੀ ਕਿੱਦਾਂ ਪਲੇ ਆਊਟ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਖਾਸ ਕਰਕੇ ਉਦੋਂ ਜਦੋਂ ਭਾਰਤ ਪ੍ਰਤੀ ਨਰਮ ਰੁਖ ਰੱਖਣ ਵਾਲੇ ਜਿਹੜੇ ਕਾਂਗਰਸਮੈਨ, ਕਾਂਗਰਸਵੂਮਨ ਆਪਣੇ ਉਹਨਾਂ ਹੀ ਸਦਨਾਂ ਦੇ ਵਿੱਚ ਘੁੰਮ ਰਹੇ ਆ, ਜਿੱਥੇ ਇਹਨਾਂ ਨੇ ਇਹ ਫੈਸਲਾ ਲੈਣਾ ਆ ਵੀ ਕੀ ਕੁਛ ਜਿਹੜਾ ਆ ਉਹ ਕੀਤਾ ਜਾਊਗਾ ਜੇ ਕੋਈ ਟਰਾਂਸਨੈਸ਼ਨਲ ਮੁਲਕ ਟਰਾਂਸਨੈਸ਼ਨਲ ਰਿਪਰੈਸ਼ਨ ਕਰਦਾ ਆ। ਅਮਰੀਕਾ ਦੇ ਵਿੱਚ ਅਮਰੀਕੀ ਨਾਗਰਿਕ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਘੜਨੀਆਂ, ਸੁਪਾਰੀਆਂ ਦੇਣੀਆਂ, ਇਹ ਅਮਰੀਕੀ ਲੋਕ ਹਜਮ ਕਰ ਜਾਣਗੇ, ਜਜ਼ਬ ਕਰ ਜਾਣਗੇ? ਇਹ ਹੁਣ ਦੇਖਣ ਵਾਲੀ ਗੱਲ ਆ। ਇਸ ਨੂੰ ਲੈ ਕੇ ਇਲੈਕਸ਼ਨ ਈਅਰ ਦੇ ਵਿੱਚ ਸਿੱਖਾਂ ਨੂੰ ਇੱਕ ਮਤੇ ਜਿਹੜੇ ਆ ਉਹ ਲਿਆਉਣੇ ਚਾਹੀਦੇ ਆ। ਕੋਈ ਪੋਲੀਟੀਸ਼ੀਅਨ ਤੁਹਾਡੇ ਗੁਰੂ ਘਰ ਚ ਆਵੇ, ਤੁਹਾਡੀ ਆਰਗੇਨਾਈਜੇਸ਼ਨ ਕਿਸੇ ਪੰਜਾਬੀ ਦੇ ਨਾਲ, ਸਿੱਖ ਦੇ ਨਾਲ ਮਿਲਦਾ ਆ, ਉਹਨਾਂ ਤੋਂ ਰਿਟਨ ਜਿਹੜਾ ਤੁਹਾਨੂੰ ਲੈਣਾ ਚਾਹੀਦਾ ਆ ਜਾਂ ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਇਸ ਸਟੈਂਡ ਦੇ ਉੱਤੇ ਕਿੱਥੇ ਖੜੇ ਆ। ਰੀਸੈਂਟਲੀ ਹੁਣ ਆਪਣੇ 10-11 ਜਿਹੜੇ ਸਿੱਖ MP ਬਣੇ ਨੇ ਯੂਕੇ ਦੇ ਵਿੱਚ, ਸਿੱਖਾਂ ਨੇ ਮਿਲ ਕੇ ਇੱਕ ਸਿੱਖ ਮੈਨੀਫੈਸਟੋ ਤਿਆਰ ਕੀਤਾ ਸੀ ਉੱਥੇ। ਸੋ ਅਮਰੀਕਾ ਵਾਲਿਆਂ ਨੂੰ ਵੀ ਭਾਈ ਸਬਕ ਲੈਣਾ ਚਾਹੀਦਾ ਆ। ਇਹ ਮੌਕਾ ਆ ਹੁਣ ਤੁਹਾਡੇ ਕੋਲ। ਇਸ ਟਾਈਮ ਚਰਚਾ ਹੋ ਰਹੀ ਆ ਸਿੱਖਾਂ ਦੀ, ਚਾਹੇ ਉਹ ਹਿੱਲ ਦੇ ਉੱਤੇ ਆ ਤੇ ਚਾਹੇ ਆਮ ਜਿਹੜੀਆਂ ਆ ਅਸੈਂਬਲੀਜ਼ ਦੇ ਵਿੱਚ ਆ, ਇੱਥੇ ਆ। ਸੋ ਸਿੱਖਾਂ ਨੂੰ ਸਾਂਝੇ ਤੌਰ ਦੇ ਉੱਤੇ ਮਿਲ ਕੇ ਮੈਨੀਫੈਸਟੋ ਤਿਆਰ ਕਰ ਦੇਣਾ ਚਾਹੀਦਾ ਆ। ਇਸ ਤੋਂ ਪਹਿਲਾਂ ਮੋਦੀ ਭਗਤ ਜਿਹੜੇ ਕੁਝ ਸਿੱਖ ਨੇ ਉਹ ਆਪਣਾ ਕੁਝ ਉਹ ਪੈਰਲਲੀ ਜਿਹੜਾ ਉਹ ਕਰ ਜਾਣ। ਸੋ ਜਿਹੜੇ ਸਿੱਖ ਇੱਥੇ ਵੱਸਦੇ ਨੇ, ਜਿਹੜੇ ਚਿਰਾਂ ਤੋਂ ਸੰਘਰਸ਼ ਦੇ ਵਿੱਚ ਲੱਗੇ ਹੋਏ ਨੇ, ਐਕਟਿਵਿਜ਼ਮ ਕਰ ਰਹੇ ਆ, ਸਾਰੇ ਜਾਣੇ ਮਿਲ ਕੇ ਪਹਿਲ ਦੇ ਉੱਤੇ ਇਹ ਜਿਹੜਾ ਇੱਕ ਸਿੱਖ ਮੈਨੀਫੈਸਟੋ ਤਿਆਰ ਕਰਕੇ ਜਿਹੜਾ ਵੀ ਆਵੇ ਤਾਂ ਉਸ ਨੂੰ ਜਿਹੜਾ 100% ਉਸ ਨੂੰ ਜਿਹੜਾ ਆ ਉਹ ਮੈਨੀਫੈਸਟੋ ਦਿੱਤਾ ਜਾਵੇ, ਉਸ ਨੂੰ ਉਹ ਸਵਾਲ ਪੁੱਛੇ ਜਾਣ ਵੀ ਤੁਹਾਡਾ ਇਸ ਦੇ ਉੱਤੇ ਕੀ ਜਵਾਬ ਆ।